ਬਹੁਤ ਖੁਸ਼ੀ ਦੀ ਗੱਲ। ਦੋ ਸਵਾਲ ਆਏ ਨੇ ਜੀ। ਇੱਕ, ਮਨ ਕਿਉਂ ਨਹੀਂ ਟਿਕਦਾ? ਆਹਾ, ਆਹੀ ਸ਼ਬਦ ਲਿਖਿਆ ਜੀ, ਇਹਦੇ ਤੋਂ ਥੋੜਾ ਜਿਹਾ ਪਿੱਛੇ ਚਲੇ ਜਾਓ ਜੀ। ਐਸੇ ਹੀ ਸ਼ਬਦ ਦੇ ਵਿੱਚ ਇੱਕ ਫਰਮਾਨ ਹੈ, ਜੀ ਜੰਤ ਸਭ ਜਗ ਹੈ ਜੇਤਾ, ਮਨ ਡੋਲਤ ਡੋਲ ਕਰੀਜੈ। ਜਿਨ੍ਹਾਂ ਦਾ ਵੀ ਇਹ ਸਵਾਲ ਹੈ ਨਾ, ਇਹ ਉਸ ਇਕੱਲੇ ਬੰਦੇ ਦਾ ਸਵਾਲ ਨਹੀਂ, ਸਾਡੇ ਸਾਰਿਆਂ ਦਾ ਸਵਾਲ ਹੈ। ਕਿਉਂ ਜੀ? ਮਨ ਨਹੀਂ ਟਿਕਦਾ, ਇਹਨੂੰ ਜਿੰਨਾ ਟਿਕਾਓ ਉਨਾ ਭੱਜਦਾ ਹੈ। ਆ ਫਰਮਾਨ ਆ ਗਿਆ ਜੀ, ਜੀ ਜੰਤ ਸਭ ਜਗ ਹੈ ਜੇਤਾ। ਹੌਲੀ ਹੌਲੀ ਪੜ੍ਹੀਏ, ਜੀ ਜੰਤ, ਜਿੰਨੇ ਜੀ ਜੰਤ ਨੇ ਸਾਰੇ ਜੱਗ ਵਿੱਚ, ਸਾਰਿਆਂ ਦਾ ਮਨ ਕੀ ਕਰਦਾ? ਡੋਲਤ ਡੋਲ ਕਰੀਜੈ। ਲਓ ਜੀ, ਤੁਹਾਡਾ ਸਵਾਲ ਨਹੀਂ ਹੈ, ਪਾਤਸ਼ਾਹ ਨੇ ਵੀ ਇਹਨੂੰ ਹਾਮੀ ਭਰਤੀ ਵੀ ਸਾਰਿਆਂ ਦਾ ਮਨ ਡੋਲਦਾ। ਹੁਣ ਮਨ ਨੂੰ ਡੋਲਣ ਤੋਂ ਬਚਾਉਣ ਲਈ ਕੀ ਕਰਨਾ ਹੈ? ਜੇ ਤੁਸੀਂ ਮਨ ਨੂੰ ਕਹੋਗੇ ਨਾ ਵੀ ਇਹਦੇ ਬਾਰੇ ਨਹੀਂ ਸੋਚਣਾ, ਮਨ ਉਹਦੇ ਬਾਰੇ ਜ਼ਰੂਰ ਸੋਚਦਾ ਹੈ। ਕਿਸੇ ਨੂੰ ਕਹੋ ਨਾ ਬਾਂਦਰ ਬਾਰੇ ਨਹੀਂ ਸੋਚਣਾ, ਉਹ ਬਾਂਦਰ ਹੀ ਯਾਦ ਆਏਗਾ। ਤੇ ਸਿਆਣੇ ਕਹਿੰਦੇ ਨੇ ਵੀ ਸ਼ੇਰ ਬਾਰੇ ਸੋਚ, ਜਦੋਂ ਸ਼ੇਰ ਬਾਰੇ ਸੋਚਦਾ ਤੇ ਬਾਂਦਰ ਆਪੇ ਹੀ ਭੁੱਲ ਜਾਂਦਾ। ਮਨ ਨੂੰ ਟਿਕਾਣ ਦੇ ਪਿੱਛੇ ਲੱਗਣ ਦੀ ਬਜਾਏ ਮਨ ਵਿੱਚ ਵਿਚਾਰ ਲੈ ਆਈਏ। ਇਹ ਮੈਂ ਬਾਣੀ ਪੜ੍ਹ ਰਿਹਾ, ਇਹਦੀ ਅਰਥ ਕੀ ਨੇ, ਇਹ ਪਾਤਸ਼ਾਹ ਮੈਨੂੰ ਸੁਨੇਹਾ ਕੀ ਦੇ ਰਹੇ ਨੇ, ਇਹਦਾ ਮਤਲਬ ਕੀ ਹੈ। ਜਦੋਂ ਪੋਜ਼ਿਟਿਵ ਪਾਸੇ ਵੱਲ ਜਾਵਾਂਗੇ ਮਨ ਟਿਕ ਜਾਏਗਾ। ਦੂਜੀ ਗੱਲ, ਤੁਸੀਂ ਬੱਸ ਵਿੱਚ ਬੈਠੇ ਹੋ, ਸਫ਼ਰ ਕਰ ਰਹੇ ਹੋ ਤੇ ਫਿਰ ਵੀ ਮਨ ਦੇ ਵਿੱਚ ਫੁਰਨੇ ਆਉਂਦੇ ਨੇ। ਇਹਨੂੰ ਇੰਗਲਿਸ਼ ਵਿੱਚ ਕਹਿੰਦੇ ਆ ਓਵਰ ਥਿੰਕਿੰਗ। ਆਪਾਂ ਸਾਰੇ ਬੱਚੇ ਵੀ ਤੇ ਵੱਡੇ ਵੀ ਓਵਰ ਥਿੰਕਿੰਗ, ਲੋੜ ਤੋਂ ਵੱਧ ਸੋਚੀ ਜਾਣਾ, ਸੋਚੀ ਜਾਣਾ, ਸੋਚੀ ਜਾਣਾ। ਇੱਕ ਗੱਲ ਨੂੰ ਸੋਚ ਸੋਚ ਕੇ ਵੱਡਾ ਕਰ ਲੈਂਦੇ ਹੋ। ਇਹਦਾ ਇੱਕ ਬੜਾ ਵਧੀਆ ਤਰੀਕਾ ਜੇ, ਮੈਂ ਆਪਣੀ ਕਮੀਜ਼ ਦਾ ਇੱਕ ਬਟਨ ਗਲਤ ਲਗਾ ਲਵਾਂ, ਕੀ ਬਾਕੀ ਠੀਕ ਲਗਾ ਸਕਾਂਗਾ? ਦੱਸੋ ਜੀ। ਕਿਉਂਕਿ ਪਹਿਲਾ ਗਲਤ ਲਗਾ ਲਿਆ। ਤੇ ਮੈਂ ਕਹਿੰਦਾ ਹੁੰਦਾ, ਜਦੋਂ ਪਹਿਲਾ ਹੀ ਗਲਤ ਥਾਟ ਆਵੇ, ਨੈਗੇਟਿਵ ਥਾਟ ਆਵੇ, ਤੁਹਾਨੂੰ ਡੇਗਣ ਵਾਲਾ ਥਾਟ ਆਵੇ, ਡਰ ਵਾਲਾ ਥਾਟ ਆਵੇ, ਨਾਲ ਹੀ ਉਹਨੂੰ ਭਜਾ ਦਿਓ, ਪੋਜ਼ਿਟਿਵ ਸੋਚਣਾ ਸ਼ੁਰੂ ਕਰ ਦਿਓ। ਪੁਰਾਤਨ ਗੁਰਸਿੱਖ ਕਿਉਂ ਚੜ੍ਹਦੀ ਕਲਾ ਵਿੱਚ ਸਨ? ਇੱਕ ਬੜਾ ਵੱਡਾ ਕਾਰਨ ਹੈ, ਉਹਨਾਂ ਨੂੰ ਬੜੀ ਬਾਣੀ ਕੰਠ ਸੀ। ਉਹ ਜਿਹੜੀ ਕੰਠ ਬਾਣੀ ਹੁੰਦੀ ਸੀ, ਉਹ ਉਹਨਾਂ ਦੇ ਮਨ ਨੂੰ ਟਿਕਾ ਦਿੰਦੀ ਸੀ। ਥੋੜਾ ਜਿਹਾ ਅਭਿਆਸ ਕਰਨ ਦੀ ਲੋੜ ਹੈ ਸੰਗਤ ਜੀ, ਜ਼ਰੂਰ ਜੁੜ ਜਾਵਾਂਗੇ ਜੀ।